ਇੱਥੋਂ ਨੇੜੇ ਦੀ ਹੀ ਇੱਕ ਬੀਬੀ, ਜਿਹਦਾ ਨਾਮ ਲਕਸ਼ਮੀ ਆਇਆ, ਉਹ ਸਾਹਿਬਜ਼ਾਦਿਆਂ ਦੇ ਵਾਸਤੇ, ਮਾਤਾ ਜੀ ਦੇ ਵਾਸਤੇ ਭੋਜਨ ਤਿਆਰ ਕਰਕੇ ਲਿਆਉਂਦੀ ਹੈ। ਮਾਤਾ ਜੀ ਨੇ ਗੰਗੂ ਨੂੰ ਆਖਿਆ ਸੀਗਾ ਵੀ ਆਪਾਂ ਚਮਕੌਰ ਵੱਲ ਜਾਣਾ ਹੈ, ਗੁਰੂ ਸਾਹਿਬ ਨੇ ਆਖਿਆ ਸੀਗਾ। ਪਰ ਉਹ ਸੋਨੇ ਦੀਆਂ ਮੋਹਰਾਂ ਵਾਲੀ ਖੁਰਜੀ ਦੇਖ ਚੁੱਕਾ ਸੀਗਾ, ਉਹਦੇ ਮਨ ਦੇ ਵਿੱਚ ਪਾਪ ਪੈਦਾ ਹੋ ਚੁੱਕਾ ਸੀਗਾ। ਤਾਰੀਖ ਦੇ ਵਿੱਚ ਮਿਲਦਾ ਹੈਗਾ, ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਬੋਰੀਆਂ ਦੇ ਵਿੱਚ ਪਾ ਲਿਆ, ਬੰਨ੍ਹ ਲਿਆ ਗਿਆ, ਘੋੜੇ ਤੇ ਲੱਦਿਆ ਤੇ ਮਾਤਾ ਜੀ ਹੈ ਜਿਹੜੇ ਉਹਨਾਂ ਦੇ ਹੱਥ ਰੱਸੀ ਦੇ ਨਾਲ ਬੰਨ੍ਹ ਲਏ ਗਏ ਨਾਲ ਟੋਰਨ ਦੇ ਵਾਸਤੇ, ਤੇ ਉਹਨਾਂ ਦੇ ਮੂੰਹ ਦੇ ਉੱਤੇ ਨਾ ਜਿਹੜਾ ਮਿਰਚਾਂ ਵਾਲਾ ਤੋਬਰਾ ਸੀਗਾ ਉਹ ਚੜ੍ਹਾਇਆ ਗਿਆ। ਮੋਰਿੰਡੇ ਜਾ ਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਉੱਥੇ ਕੋਤਵਾਲੀ ਦੇ ਅੰਦਰ ਕੈਦ ਕੀਤਾ ਹੈ। ਉੱਥੇ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਗਲੇਲਾਂ ਦੇ ਨਿਸ਼ਾਨੇ ਦਿਖਾ ਦਿਖਾ ਕੇ, ਤੇ ਇਹ ਵੀ ਜ਼ਿਕਰ ਮਿਲਦਾ ਵੀ ਇਹਨਾਂ ਦੇ ਉੱਤੇ ਗਲੇਲਾਂ ਚਲਾਈਆਂ ਵੀ ਗਈਆਂ ਹੈਗੀਆਂ ਨੇ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੁੰਦੇ ਨੇ। ਇਤਿਹਾਸ ਤੋਂ ਪ੍ਰੇਰਨਾ ਲੈ ਕੇ ਹੀ ਕੌਮਾਂ ਅੱਗੇ ਤੁਰਦੀਆਂ ਨੇ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਛਲੇ ਦਿਨਾਂ ਤੋਂ ਇਤਿਹਾਸ ਵਿਚਾਰਦੇ ਆ ਰਹੇ ਹਾਂ। ਅਨੰਦਪੁਰ ਛੱਡਣ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ, ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੱਕ ਤੇ ਅੱਗੇ ਸਤਿਗੁਰਾਂ ਦੇ ਮਾਛੀਵਾੜੇ ਵੱਲ ਜਾਣ ਤੱਕ ਦਾ ਇਤਿਹਾਸ ਆਪਾਂ ਵਿਚਾਰਿਆ। ਉਧਰ 7 ਪੋਹ ਦੀ ਸਵੇਰ, ਜਿਸ ਵਕਤ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਵਿਛੋੜਾ ਪਿਆ ਪਰਿਵਾਰ ਦਾ, ਤਾਂ ਮਾਤਾ ਗੁਜਰੀ ਜੀ ਨਾਲ ਦੋਨੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦਾ ਇੱਕ ਸੇਵਕ ਸਮੇਤ ਆਪਣੀ ਪਤਨੀ, ਜਿਹਦਾ ਨਾਮ ਤਾਰੀਖ ਨੇ ਦੁੰਨਾ ਸਿੰਘ ਹੰਡੂਰੀਆ ਦੱਸਿਆ ਹੈ, ਤੇ ਉਹਦੀ ਘਰ ਵਾਲੀ ਦਾ ਨਾਮ ਬੀਬੀ ਸੁਭਿੱਖੀ। ਇਹ ਭਾਈ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਚਲੇ ਜਾਂਦੇ ਆ। ਇੱਥੋਂ ਇਹ ਦੋਨੇ ਮੀਆਂ ਬੀਵੀ ਵੱਖਰੇ ਹੋ ਜਾਂਦੇ ਆ। ਮਾਤਾ ਜੀ ਤੇ ਸਾਹਿਬਜ਼ਾਦੇ ਆ ਜਿਹੜੇ, ਉਹ ਕੁੰਮੇ ਮਾਸ਼ਕੀ ਕੋਲ ਰਹਿੰਦੇ ਆ। ਇੱਥੋਂ ਨੇੜੇ ਦੀ ਹੀ ਇੱਕ ਬੀਬੀ, ਜਿਹਦਾ ਨਾਮ ਲਕਸ਼ਮੀ ਆਇਆ, ਉਹ ਸਾਹਿਬਜ਼ਾਦਿਆਂ ਦੇ ਵਾਸਤੇ, ਮਾਤਾ ਜੀ ਦੇ ਵਾਸਤੇ ਭੋਜਨ ਤਿਆਰ ਕਰਕੇ ਲਿਆਉਂਦੀ ਹੈ। 7 ਪੋਹ ਦੀ ਰਾਤ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਕੱਟੀ। ਭਾਈ ਕੁੰਮੇ ਮਾਸ਼ਕੀ ਦੇ ਬਾਰੇ ਦੇ ਵਿੱਚ ਮੰਨਿਆ ਜਾਂਦਾ ਹੈ ਵੀ ਉਹ ਹਿੰਦੂ ਪਰਿਵਾਰ ਵਿੱਚੋਂ ਸੀਗਾ ਤੇ ਉਹਦਾ ਧਰਮ ਬਦਲਵਾਇਆ ਗਿਆ ਸੀਗਾ ਤੇ ਉਹਨੂੰ ਮੁਸਲਮਾਨ ਬਣਾ ਦਿੱਤਾ ਗਿਆ ਸੀਗਾ।
ਇਹਨੇ ਬੜੀ ਸ਼ਰਧਾ ਭਾਵ ਦੇ ਨਾਲ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸੇਵਾ ਕੀਤੀ। ਇਸੇ ਸਮੇਂ ਦੇ ਵਿੱਚ ਗੰਗੂ ਲੱਭਦਾ ਢੂੰਡਦਾ ਭਾਈ ਕੁੰਮੇ ਮਾਸ਼ਕੀ ਨੂੰ ਮਿਲਦਾ ਹੈ। ਦੋਨਾਂ ਵਿੱਚ ਗੱਲ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ ਕਿ ਪਤਾ ਲੱਗਾ ਹੈ ਕਿ ਇਸ ਤਰ੍ਹਾਂ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ, ਮੈਂ ਗੁਰੂ ਘਰ ਦਾ ਸੇਵਕ ਹਾਂ। ਤੇ ਚਲੋ ਕੁੰਮਾ ਮਾਸ਼ਕੀ ਆਪਣੇ ਵੱਲੋਂ ਪੂਰੀ ਪੁੱਛ ਪੜਤੀਤ ਕਰਨ ਤੋਂ ਬਾਅਦ ਮਾਤਾ ਜੀ ਦੇ ਪਾਸ ਲੈ ਕੇ ਆਇਆ। ਮਾਤਾ ਜੀ ਪ੍ਰਸੰਨ ਹੋਏ ਵੀ ਗੁਰੂ ਘਰ ਦਾ ਪੁਰਾਣਾ ਸੇਵਕ ਉਹਨਾਂ ਨੂੰ ਮਿਲ ਗਿਆ। ਤੇ ਮਾਤਾ ਜੀ 8 ਪੋਹ ਨੂੰ ਇਹਦੇ ਨਾਲ ਜਾਣ ਵਾਸਤੇ ਤਿਆਰ ਹੁੰਦੇ ਆ। ਤੁਰਨ ਤੋਂ ਪਹਿਲਾਂ ਮਾਤਾ ਜੀ ਨੇ ਬੀਬੀ ਲక్ష్ਮੀ ਨੂੰ ਇੱਕ ਆਰਸੀ ਦਿੱਤੀ, ਜਿਹਦੀ ਕੀਮਤ ਕੋਈ 2 ਸੋਨੇ ਦੀਆਂ ਮੋਹਰਾਂ ਜਿੰਨੀ ਹੋਏਗੀ, ਤੇ ਨਾਲ ਉਹਨੂੰ 5 ਸੋਨੇ ਦੀਆਂ ਚੂੜੀਆਂ ਦਿੱਤੀਆਂ। ਇਹਦੇ ਨਾਲ ਹੀ ਭਾਈ ਕੁੰਮੇ ਨੂੰ ਵੀ ਮਾਤਾ ਜੀ ਨੇ ਆਪਣੀ ਖੁਰਜੀ ਦੇ ਵਿੱਚੋਂ 5 ਰੁਪਈਏ ਦਿੱਤੇ। ਉਹਦੀ ਸੇਵਾ ਤੇ ਮਾਤਾ ਜੀ ਖੁਸ਼ ਹੋਏ। ਭਾਵੇਂ ਕਿ ਇਹ ਲੈਣਾ ਨਹੀਂ ਚਾਹੁੰਦੇ ਸਨ, ਪਰ ਮਾਤਾ ਜੀ ਨੇ ਫਿਰ ਵੀ ਇਹਨਾਂ ਨੂੰ ਦਿੱਤਾ। ਮਾਤਾ ਜੀ ਨੇ ਗੰਗੂ ਨੂੰ ਆਖਿਆ ਸੀਗਾ ਵੀ ਆਪਾਂ ਚਮਕੌਰ ਵੱਲ ਜਾਣਾ ਹੈ, ਗੁਰੂ ਸਾਹਿਬ ਨੇ ਆਖਿਆ ਸੀਗਾ। ਪਰ ਉਹ ਸੋਨੇ ਦੀਆਂ ਮੋਹਰਾਂ ਵਾਲੀ ਖੁਰਜੀ ਦੇਖ ਚੁੱਕਾ ਸੀਗਾ, ਉਹਦੇ ਮਨ ਦੇ ਵਿੱਚ ਪਾਪ ਪੈਦਾ ਹੋ ਚੁੱਕਾ ਸੀਗਾ। ਤੇ ਉਹਨੇ ਮਾਤਾ ਜੀ ਨੂੰ ਆਖਿਆ ਵੀ ਉੱਧਰ ਰੋਪੜ ਦੀਆਂ ਫੌਜਾਂ ਲੱਗੀਆਂ ਹੋਈਆਂ ਨੇ, ਇਸ ਲਈ ਉੱਧਰ ਜਾਣਾ ਇਸ ਵਕਤ ਸਾਡੇ ਲਈ ਠੀਕ ਨਹੀਂ ਹੋਏਗਾ। ਚੰਗੀ ਗੱਲ ਇਹੋ ਹੈ ਕਿ ਤੁਸੀਂ ਮੇਰੇ ਨਾਲ ਮੇਰੇ ਪਿੰਡ ਚੱਲੋ, ਜਦੋਂ ਮਾਮਲਾ ਥੋੜ੍ਹਾ ਸ਼ਾਂਤ ਹੋ ਜਾਏਗਾ ਤੇ ਮੈਂ ਗੁਰੂ ਸਾਹਿਬ ਦੀ ਤੇ ਬਾਕੀ ਪਰਿਵਾਰ ਦੀ ਭਾਲ ਕਰਕੇ ਤੁਹਾਨੂੰ ਉਹਨਾਂ ਤੱਕ ਪਹੁੰਚਾ ਦਿਆਂਗਾ। ਮਾਤਾ ਜੀ ਨੇ ਇਹਦੇ ਤੇ ਪੂਰਾ ਭਰੋਸਾ ਕੀਤਾ, ਇਹਦੇ ਪਿੰਡ ਆ ਗਏ। ਪਿੰਡ ਦਾ ਨਾਮ ਸਹੇੜੀ ਵੀ ਮਿਲਦਾ ਹੈ, ਖੇੜੀ ਵੀ ਕਹਿ ਦਿੰਦੇ ਆ। ਉੱਥੇ ਮਾਤਾ ਜੀ ਨੇ ਇਹਦੇ ਘਰੇ ਰਾਤ ਕੱਟੀ ਹੈ। ਇਹਨੇ ਬਣਦਾ ਸਰਦਾ ਭੋਜਨ ਦਿੱਤਾ ਹੈ, ਖਵਾਇਆ। ਤੇ ਜਿਸ ਵਕਤ ਰਾਤ ਨੂੰ ਮਾਤਾ ਜੀ ਤੇ ਸਾਹਿਬਜ਼ਾਦੇ ਆਰਾਮ ਕਰ ਰਹੇ ਸਨ, ਇਹਨੇ ਉਹ ਖੁਰਜੀ ਚੁੱਕ ਲਈ। ਅਗਲੇ ਦਿਨ ਸਵੇਰੇ ਉੱਠੇ, ਮਾਤਾ ਜੀ ਨੇ ਉਹ ਦੇਖੀ, ਉਹ ਮੌਜੂਦ ਨਹੀਂ ਸੀ। ਮਾਤਾ ਜੀ ਨੇ ਇਹਦੇ ਕੋਲੋਂ ਪੁੱਛਿਆ ਤੇ ਜਿਵੇਂ ਚੋਰ ਆਪਣੇ ਪੈਰ ਖੁਦ ਛੱਡ ਜਾਂਦਾ ਹੈ, ਇਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਵੀ ਇੱਕ ਤੇ ਮੈਂ ਤੁਹਾਨੂੰ ਆਪਣੇ ਘਰੇ ਪਨਾਹ ਦਿੱਤੀ ਤੇ ਦੂਸਰਾ ਤੁਸੀਂ ਮੇਰੇ ਉੱਤੇ ਚੋਰ ਹੋਣ ਦੀ ਤੋਹਮਤ ਲਾਈ ਹੈ ਜੀ। ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ। ਮਾਤਾ ਜੀ ਨੇ ਇਹਨੂੰ ਬਥੇਰਾ ਸਮਝਾਇਆ ਵੀ ਕੋਈ ਗੱਲ ਨਹੀਂ ਗੀ, ਜੇ ਤੂੰ ਲੈ ਵੀ ਲਈ ਹੈ ਸਾਨੂੰ ਕੋਈ ਦਿੱਕਤ ਨਹੀਂ ਗੀ, ਪਰ ਤੂੰ ਰੌਲਾ ਤੇ ਨਾ ਪਾ ਨਾ, ਸਮੇਂ ਦੀ ਨਜ਼ਾਕਤ ਨੂੰ ਸਮਝਣ ਦੀ ਕੋਸ਼ਿਸ਼ ਕਰ।
ਪਰ ਇਹਦੇ ਮਨ ਦਾ ਬੇਈਮਾਨ ਹੋਰ ਵੱਡਾ ਹੋ ਗਿਆ। ਇਹਨੇ ਆਪਣੇ ਪਿੰਡ ਦੇ ਪੰਚ ਸਰਪੰਚ ਨਾਲ ਲੈ ਕੇ ਮਾਤਾ ਜੀ ਨੂੰ ਤੇ ਘਰੇ ਹੀ ਕੈਦ ਕਰ ਦਿੱਤਾ ਤੇ ਉਧਰ ਇਹ ਚਲਾ ਗਿਆ ਮੋਰਿੰਡੇ। ਉੱਥੇ ਜਾ ਕੇ ਜਿਹੜੇ ਮੋਰਿੰਡੇ ਦੇ ਕੋਤਵਾਲ ਸੀਗੇ ਜਾਨੀ ਖਾਂ ਤੇ ਮਾਨੀ ਖਾਂ, ਉਹਨਾਂ ਦੇ ਕੋਲ ਜਾ ਕੇ ਇਹਨੇ ਦੱਸਿਆ ਵੀ ਗੁਰੂ ਸਾਹਿਬ ਦੀ ਮਾਤਾ ਤੇ ਬੱਚੇ ਮੇਰੇ ਪਿੰਡ ਹੈ, ਮੈਂ ਉਹਨਾਂ ਨੂੰ ਕੁੰਡਾ ਮਾਰ ਕੇ ਆਇਆ, ਤੁਸੀਂ ਆ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਓ ਤੇ ਬਣਦਾ ਇਨਾਮ ਹੈ ਜਿਹੜਾ ਉਹ ਤੁਸੀਂ ਮੈਨੂੰ ਦੇ ਦਿਓ। ਉਹ ਆਏ ਇਹਦੇ ਨਾਲ ਤੇ ਤਾਰੀਖ ਦੇ ਵਿੱਚ ਮਿਲਦਾ ਹੈਗਾ ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਬੋਰੀਆਂ ਦੇ ਵਿੱਚ ਪਾ ਲਿਆ, ਬੰਨ੍ਹ ਲਿਆ ਗਿਆ, ਘੋੜੇ ਤੇ ਲੱਦਿਆ ਤੇ ਮਾਤਾ ਜੀ ਹੈ ਜਿਹੜੇ ਉਹਨਾਂ ਦੇ ਹੱਥ ਰੱਸੀ ਦੇ ਨਾਲ ਬੰਨ੍ਹ ਲਏ ਗਏ ਨਾਲ ਤੋਰਨ ਦੇ ਵਾਸਤੇ, ਤੇ ਉਹਨਾਂ ਦੇ ਮੂੰਹ ਦੇ ਉੱਤੇ ਨਾ ਜਿਹੜਾ ਮਿਰਚਾਂ ਵਾਲਾ ਤੋਬਰਾ ਸੀਗਾ ਉਹ ਚੜ੍ਹਾਇਆ ਗਿਆ। ਤੋਬਰਾ ਆਮ ਤੌਰ ਦੇ ਉੱਤੇ ਘੋੜਿਆਂ ਦੇ ਲਈ ਵਰਤਿਆ ਜਾਂਦਾ ਹੈ। ਜਦੋਂ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਉਹਦੇ ਮੂੰਹ ਦੇ ਉੱਤੇ ਇੱਕ ਉਹ ਬੈਗ ਨੁਮਾ ਪਾਇਆ ਹੁੰਦਾ ਜਿਹਦੇ 'ਚ ਦਾਣਾ ਹੁੰਦਾ, ਉਹ ਨਾਲ ਖਾਈ ਜਾਂਦਾ ਤੇ ਤੁਰਿਆ ਜਾਂਦਾ। ਸੋ ਜਿਹੜਾ ਤੋਬਰਾ ਮਿਰਚਾਂ ਵਾਲਾ ਸੀਗਾ ਨਾ, ਉਹ ਮਾਤਾ ਜੀ ਦੇ ਮੂੰਹ ਦੇ ਉੱਤੇ ਪਾਇਆ ਗਿਆ, ਜਾਣੀ ਕਿ ਅੱਤ ਕਸ਼ਟ ਉਹਨਾਂ ਨੂੰ ਤਸੀਹੇ ਦਿੱਤੇ ਗਏ। ਇਹਨਾਂ ਗੱਲਾਂ ਦਾ ਜ਼ਿਕਰ ਦੁੰਨਾ ਸਿੰਘ ਹੰਡੂਰੀਆ ਨੇ ਆਪਣੀ ਲਿਖਤ ਦੇ ਅੰਦਰ ਕੀਤਾ ਹੈ ਜੀ। ਇੱਕ ਮਨੌਤ ਇਹ ਵੀ ਹੈ ਵੀ ਉਹਨਾਂ ਨੂੰ ਇੱਥੋਂ ਗੱਡੇ ਦੇ ਉੱਤੇ ਬਿਠਾ ਕੇ ਲੈ ਕੇ ਗਏ ਹੈਗੇ ਆ। ਮੋਰਿੰਡੇ ਲੈ ਗਏ। ਮੋਰਿੰਡੇ ਜਾ ਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਉੱਥੇ ਕੋਤਵਾਲੀ ਦੇ ਅੰਦਰ ਕੈਦ ਕੀਤਾ ਹੈ। ਉੱਥੇ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਗਲੇਲਾਂ ਦੇ ਨਿਸ਼ਾਨੇ ਦਿਖਾ ਦਿਖਾ ਕੇ। ਤੇ ਇਹ ਵੀ ਜ਼ਿਕਰ ਮਿਲਦਾ ਵੀ ਇਹਨਾਂ ਦੇ ਉੱਤੇ ਗਲੇਲਾਂ ਚਲਾਈਆਂ ਵੀ ਗਈਆਂ ਹੈਗੀਆਂ ਨੇ, ਹਨਾ। ਸੋ 9 ਪੋਹ ਦੀ ਜਿਹੜੀ ਰਾਤ ਹੈ ਉਹ ਮਾਤਾ ਜੀ ਤੇ ਸਾਹਿਬਜ਼ਾਦੇ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਕੱਟਦੇ ਨੇ। ਤੇ ਇੱਧਰ ਇੱਕ ਸੱਜਣ ਇਸ ਕੋਤਵਾਲੀ ਦੇ ਵਿੱਚੋਂ ਇਹ ਦੱਸਣ ਵਾਸਤੇ ਕਿ ਗੁਰੂ ਜੀ ਦੀ ਮਾਤਾ ਤੇ ਸਾਹਿਬਜ਼ਾਦੇ ਛੋਟੇ ਅਸੀਂ ਗ੍ਰਿਫਤਾਰ ਕਰ ਲਏ ਆ, ਸਰਹੰਦ ਚਲਾ ਗਿਆ। ਤੇ ਉੱਧਰੋਂ ਸਰਹੰਦ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਵਜ਼ੀਰ ਖਾਂ ਜਿਹੜਾ ਅੱਕਿਆ ਤੇ ਥੱਕਿਆ ਬੈਠਾ ਸੀ, ਨਿਰਾਸ਼ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਚ ਗਏ ਨੇ, ਉਹਦੀਆਂ ਸਾਰੀਆਂ ਸਕੀਮਾਂ ਫੇਲ ਹੋ ਗਈਆਂ ਨੇ। ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹਦੀਆਂ ਵਾਛਾਂ ਖਿੜ ਗਈਆਂ। ਫਿਰ ਉਹ ਕਿਵੇਂ ਸਾਹਿਬਜ਼ਾਦਿਆਂ ਨੂੰ ਮੰਗਾਉਂਦਾ ਹੈ, ਸਾਹਿਬਜ਼ਾਦੇ ਕਿਵੇਂ ਪਹੁੰਚਦੇ ਹੈ ਤੇ ਜੋ ਕੁਝ ਵਾਪਰਦਾ ਹੈ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।